ਸਤਿ ਸ਼੍ਰੀ ਅਕਾਲ, ਦਾ Tv N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਭਾਜਪਾ ਤੋਂ ਸੰਸਦ ਮੈਂਬਰ ਅਤੇ ਬਾਲੀਵੁੱਡ ਦੇ ਅਦਾਕਾਰਾ ਕੰਗਣਾ ਰਣੌਤ ਨੂੰ ਲੈ ਕੇ ਅੱਜ ਇੱਕ ਵਾਰ ਫਿਰ ਵੱਡੀ ਖਬਰ ਆ। ਕੰਗਣਾ ਰਣੌਤ ਖਿਲਾਫ ਮਾਣਹਾਨੀ ਮਾਮਲਾ ਜਿਹੜਾ ਬਠਿੰਡਾ ਕੋਰਟ ਦੇ ਵਿੱਚ ਚੱਲ ਰਿਹਾ, ਬੇਬੇ ਮਹਿੰਦਰ ਕੌਰ ਹੋਣਾ ਨੇ ਉਹਨਾਂ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਹੋਈ ਆ, ਜਿਹੜਾ ਮਾਮਲਾ ਦਰਜ ਕਰਵਾਇਆ ਹੋਇਆ। ਕੰਗਣਾ ਰਣੌਤ ਨੇ ਅੱਜ ਅਦਾਲਤ ਦੇ ਵਿੱਚ ਪੇਸ਼ ਹੋਣਾ ਸੀ, ਹਾਲਾਂਕਿ ਉਸ ਤੋਂ ਪਹਿਲਾਂ ਹੀ ਉਸਦੇ ਵਕੀਲ ਦੇ ਵੱਲੋਂ ਅਦਾਲਤ ਦੇ ਵਿੱਚ ਉਹ ਪੇਸ਼ ਹੋਣਗੇ। ਪਿਛਲੀ ਸੁਣਵਾਈ ਦੇ ਵਿੱਚ ਬਠਿੰਡਾ ਅਦਾਲਤ ਨੇ ਕੰਗਣਾ ਰਣੌਤ ਨੂੰ ਪੰਦਰਾਂ ਦਸੰਬਰ ਨੂੰ ਜਾਣੀ ਕਿ ਅੱਜ ਨਿੱਜੀ ਤੌਰ ਤੇ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਸੀ ਤੇ ਅੱਜ ਬਠਿੰਡਾ ਕੋਰਟ ਦੇ ਵਿੱਚ, ਬਠਿੰਡਾ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਹੋਣ ਦੇ ਲਈ ਜਿਹੜਾ ਫੈਸਲਾ ਹੈ ਉਹ ਵੀ ਕੋਰਟ ਦੇ ਵੱਲੋਂ ਸੁਣਾਇਆ ਜਾ ਸਕਦਾ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕਿਸਾਨ ਅੰਦੋਲਨ ਦੇ ਦੌਰਾਨ ਜੋ ਬੀਬੀਆਂ ਉੱਥੇ ਅੰਦੋਲਨ ਦੌਰਾਨ ਸੀ ਤਾਂ ਬੇਬੇ ਮਹਿੰਦਰ ਕੌਰ ਹੋਣਾ ਦੀ ਫੋਟੋ ਦੇ ਉੱਪਰ ਕੰਗਣਾ ਰਣੌਤ ਨੇ ਵਿਵਾਦਤ ਟਿੱਪਣੀ ਕੀਤੀ ਸੀ, ਜਿਸ ਦੇ ਵਿੱਚ ਕੰਗਣਾ ਰਣੌਤ ਨੇ ਕਿਹਾ ਸੀ ਕਿ ਸੌ ਸੌ ਰੁਪਏ ਦੇ ਵਿੱਚ ਕਿਰਾਏ ਭਾੜੇ ਦੇ ਉੱਪਰ ਆਈਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਬੇਬੇ ਮਹਿੰਦਰ ਕੌਰ ਹੋਣ ਜਾਂ ਫਿਰ ਹੋਰ ਜਿਹੜੀਆਂ ਉੱਥੇ ਮਾਤਾਵਾਂ ਸੀ ਉਹਨਾਂ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਉਸ ਤੋਂ ਬਾਅਦ ਫਿਰ ਬਠਿੰਡਾ ਕੋਰਟ ਦੇ ਵਿੱਚ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਉਸ ਕਿਸਾਨ ਅੰਦੋਲਨ ਦੇ ਵੇਲੇ ਬੇਬੇ ਮਹਿੰਦਰ ਕੌਰ ਹੋਣਾ ਨੇ ਮਾਮਲਾ ਦਰਜ ਕਰਵਾਇਆ ਸੀ, ਉਹ ਮਾਮਲਾ ਚੱਲਿਆ। ਹਾਲਾਂਕਿ ਚਾਰ ਦਸੰਬਰ ਨੂੰ ਇਸ ਮਾਣਹਾਨੀ ਮਾਮਲੇ ਦੇ ਵਿੱਚ ਦੋ ਲੋਕਾਂ ਨੇ ਗਵਾਹੀ ਦਿੱਤੀ ਸੀ। ਮਾਣਹਾਨੀ ਦਾ ਮੁਕੱਦਮਾ ਦਾਇਰ ਕਰਨ ਵਾਲੇ ਬੇਬੇ ਮਹਿੰਦਰ ਕੌਰ ਦੇ ਵਕੀਲ ਰਘੁਬੀਰ ਸਿੰਘ ਬੈਣੀਵਾਲ ਨੇ ਕਿਹਾ ਸੀ ਕਿ ਉਹਨਾਂ ਵੱਲੋਂ ਕੁਝ ਸਬੂਤ ਪੇਸ਼ ਕੀਤੇ ਗਏ ਨੇ। ਉਹਨਾਂ ਨੇ ਅਦਾਲਤ ਨੂੰ ਕੰਗਣਾ ਰਣੌਤ ਦੀ ਨਿੱਜੀ ਤੌਰ ਤੇ ਜਿਹੜੀ ਪੇਸ਼ੀ ਯਕੀਨੀ ਬਣਾਉਣ ਦੀ ਬੇਨਤੀ ਕੀਤੀ ਸੀ। ਬੇਬੇ ਮਹਿੰਦਰ ਕੌਰ ਨੇ ਕਿਹਾ ਸੀ ਕਿ ਉਹ ਪਿਛਲੇ ਚਾਰ ਸਾਲਾਂ ਤੋਂ ਇਨਸਾਫ ਦੀ ਮੰਗ ਕਰ ਰਹੀ ਆ, ਉਹ ਕੰਗਣਾ ਨੂੰ ਮੁਆਫ ਨਹੀਂ ਕਰੇਗੀ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਜਦੋਂ ਕੰਗਣਾ ਰਣੌਤ ਬਠਿੰਡਾ ਕੋਰਟ ਦੇ ਵਿੱਚ ਜਿਹੜਾ ਫਿਜ਼ੀਕਲ ਤੌਰ ਤੇ ਪੇਸ਼ ਹੋਣ ਦੇ ਲਈ ਆਉਂਦੀ ਆ ਤੇ ਉਸ ਵਕਤ ਉਸਨੇ ਜਿਹੜਾ ਕੋਰਟ ਦੇ ਅੰਦਰ ਜਾ ਕੇ ਮਾਫੀ ਮੰਗੀ ਸੀ ਤੇ ਉਸ ਤੋਂ ਬਾਅਦ ਹਾਲਾਂਕਿ ਮੀਡੀਆ ਦੇ ਵਿੱਚ ਵੀ ਕੰਗਣਾ ਰਣੌਤ ਨੇ ਇਸ ਗੱਲ ਦੀ ਮਾਫੀ ਮੰਗੀ ਸੀ, ਪਰ ਉਸ ਤੋਂ ਬਾਅਦ ਬੇਬੇ ਮਹਿੰਦਰ ਕੌਰ ਹੋਣਾ ਨੇ ਇਹ ਗੱਲ ਅਗਲੀ ਚਾਰ ਦਸੰਬਰ ਦੀ ਪੇਸ਼ੀ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਗੱਲ ਆਖੀ ਸੀ ਕਿ ਉਹ ਕੰਗਣਾ ਰਣੌਤ ਨੂੰ ਮੁਆਫ ਨਹੀਂ ਕਰਨਗੇ। ਉਹ ਕਹਿੰਦੇ ਨੇ ਕਿ ਚਾਰ ਪੰਜ ਸਾਲਾਂ ਤੋਂ ਜਦੋਂ ਮੈਂ ਅਦਾਲਤਾਂ ਦੇ ਧੱਕੇ ਖਾ ਚੁੱਕੀ ਹਾਂ, ਉਸ ਵਕਤ ਕੰਗਣਾ ਰਣੌਤ ਕਿੱਥੇ ਸੀ? ਜਾਣੀ ਕਿ ਇਸ ਤਰੀਕੇ ਦਾ ਮਾਮਲਾ। ਦਰਅਸਲ ਕਿਸਾਨ ਅੰਦੋਲਨ ਦੇ ਵੇਲੇ ਜਿਹੜੀਆਂ ਜੋ ਕੰਗਣਾ ਰਣੌਤ ਨੇ ਉਸ ਵਕਤ ਟਿੱਪਣੀਆਂ ਕੀਤੀਆਂ, ਸੋਸ਼ਲ ਮੀਡੀਆ ਦੇ ਉੱਪਰ ਕੁਝ ਅਪਮਾਨਜਨਕ ਗੱਲਾਂ ਲਿਖੀਆਂ, ਉਸ ਗੱਲ ਨੂੰ ਲੈ ਕੇ ਜਿਹੜਾ ਇਹ ਮਾਮਲਾ ਸਾਰਾ ਚੱਲ ਰਿਹਾ ਤੇ ਅੱਜ ਕੰਗਣਾ ਰਣੌਤ ਦੀ ਜਿਹੜੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ੀ ਨੂੰ ਲੈ ਕੇ ਕੋਈ ਵੱਡਾ ਫੈਸਲਾ ਜਿਹੜਾ ਬਠਿੰਡਾ ਕੋਰਟ ਦੇ ਵੱਲੋਂ ਸੁਣਾਇਆ ਜਾ ਸਕਦਾ। ਹਾਲਾਂਕਿ ਜਿਹੜਾ ਜੋ ਕੰਗਣਾ ਰਣੌਤ ਦੇ ਖਿਲਾਫ ਮਾਣਹਾਨੀ ਦਾ ਮਾਮਲਾ ਚੱਲ ਰਿਹਾ, ਬੇਬੇ ਮਹਿੰਦਰ ਕੌਰ ਹੋਣਾ ਨੇ ਜਿਹੜਾ ਦਰਜ ਕਰਵਾਇਆ ਸੀ, ਉਹਨਾਂ ਦੇ ਵਕੀਲ ਵੀ ਨੇ ਜਿਹੜੇ ਉਹਨਾਂ ਦੁਆਰਾ ਇਸ ਦੀ ਸਾਰੀ ਪੈਰਵਾਈ ਹੈ ਜਿਹੜੀ ਰਘੁਵੀਰ ਸਿੰਘ ਬਹਿਣੀਵਾਲ ਦੁਆਰਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹਾਲਾਂਕਿ ਜਦੋਂ ਪਿਛਲੀ ਪੇਸ਼ੀ ਦੇ ਵਿੱਚ ਕੰਗਣਾ ਰਣੌਤ ਬਠਿੰਡਾ ਕੋਰਟ ਦੇ ਵਿੱਚ ਆਉਂਦੀ ਹੈ ਉਸ ਵਕਤ ਆ ਕੇ ਮਾਫੀ ਵੀ ਮੰਗੀ ਜਾਂਦੀ ਹੈ, ਪਰ ਬੇਬੇ ਮਹਿੰਦਰ ਕੌਰ ਹੋਣਾ ਨੇ ਇਸ ਗੱਲ ਤੋਂ ਇਨਕਾਰ ਕਰਤਾ ਸੀ ਕਿ ਉਹ ਕੰਗਣਾ ਰਣੌਤ ਨੂੰ ਜਿਹੜਾ ਮੁਆਫ ਨਹੀਂ ਕਰਨਗੇ। ਪਰ ਹੁਣ ਜਿਹੜਾ ਰਘੁਬੀਰ ਸਿੰਘ ਬਹਿਣੀਵਾਲ ਨੇ, ਜਿਹੜੀ ਕਿ ਬੀਬੀ ਮਹਿੰਦਰ ਕੌਰ ਦੇ ਕਿਸਾਨਾਂ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਕੁਝ ਸਬੂਤ ਤੱਥ ਜਿਹੜੀਆਂ ਗਵਾਹੀਆਂ ਉੱਤੇ ਪੇਸ਼ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਸੀ ਕਿ ਨਿੱਜੀ ਤੌਰ ਤੇ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਜਾਣ। ਤੇ ਉਧਰਲੇ ਪਾਸੇ ਜੋ ਕੰਗਣਾ ਰਣੌਤ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ, ਜਿਹੜੀ ਇੱਕ ਪਟੀਸ਼ਨ ਅਰਜ਼ੀ ਦਾਇਰ ਕੀਤੀ ਗਈ ਹੈ, ਜਿਸ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਹੋਣ ਦੀ ਜਿਹੜੀ ਅਰਜ਼ੀ ਆ ਉਹ ਲਗਾਈ ਗਈ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਨਿੱਜੀ ਤੌਰ ਤੇ ਕੰਗਣਾ ਰਣੌਤ ਨੂੰ ਇਸ ਬਠਿੰਡਾ ਕੋਰਟ ਦੇ ਵਿੱਚ ਮੁੜ ਤੋਂ ਬੁਲਾਇਆ ਜਾਂਦਾ ਜਾਂ ਫਿਰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜਿਹੜੀ ਪੇਸ਼ੀ ਆ ਉਸ ਨੂੰ ਕੋਈ ਪਰਮਿਸ਼ਨ ਆ ਬਠਿੰਡਾ ਕੋਰਟ ਦੁਆਰਾ, ਅਦਾਲਤ ਦੁਆਰਾ ਦਿੱਤੀ ਜਾ ਸਕਦੀ ਹੈ। ਕੁਝ ਸਮੇਂ ਦੇ ਵਿੱਚ ਫੈਸਲਾ ਆ ਜਾਵੇਗਾ।